ਹਾਂਜੀ, ਤੂੰ ਹੀ ਭੁੱਲ ਬੈਠਾ ਏਂ, ਉਹ ਤੇਰੇ ਨਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਜਪਾਨ ਦੇ ਲੋਕ, ਇਹਨਾਂ ਦੀਆਂ ਅੱਗੇ ਵੀ ਆਪਾਂ ਕਈ ਵੀਡੀਓ ਪਾਈਆਂ, ਪਰ ਮੈਂ ਇਹਨਾਂ ਦਾ ਫੈਨ ਹੋ ਗਿਆ। ਤੇ ਦੂਜੇ ਪਾਸੇ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਜਿਨ੍ਹਾਂ ਨੇ ਕੁਛ ਕਰਨਾ ਹੁੰਦਾ, ਉਹ ਕਿਤੇ ਵੀ ਕੁਛ ਕਰ ਸਕਦੇ ਆ। ਦੇਖੋ ਤੁਸੀਂ, ਜਿਹੜੇ ਆਪਣੇ ਘਰੇ ਇੱਟਾਂ ਵਾਲਾ ਫਰਸ਼ ਲੱਗਿਆ ਹੁੰਦਾ, ਉਹਦੇ ਵਿੱਚ ਜਿਹੜੀ ਤੇੜ ਹੁੰਦੀ ਆ, ਵਿੱਚ ਜਿਹੜੀ ਥੋੜ੍ਹੀ ਥੋੜ੍ਹੀ ਮਿੱਟੀ ਪਾਈ ਹੁੰਦੀ ਆ, ਉਸ ਮਿੱਟੀ ਨੂੰ ਪੱਟ ਕੇ ਉਹਦੇ ਵਿੱਚ ਬੀ ਲਾ ਕੇ ਤੇ ਉਹਦੇ ਵਿੱਚ ਹੀ ਦੇਖੋ ਛੱਲੀਆਂ ਕਿੰਨੀਆਂ ਵਧੀਆ ਖੜ੍ਹੀਆਂ ਨੇ, ਉਹਦੇ ਵਿੱਚ ਸਬਜ਼ੀਆਂ ਤੱਕ ਲਾਈਆਂ ਹੋਈਆਂ ਨੇ ਜਪਾਨ ਦੇ ਲੋਕਾਂ ਨੇ। ਤੇ ਮੈਂ ਪਹਿਲੀ ਵਾਰੀ ਇਹ ਚੀਜ਼ ਦੇਖ ਕੇ ਹੈਰਾਨ ਹੋ ਗਿਆ, ਕਮਾਲ ਦਾ ਆਈਡੀਆ। ਤੁਸੀਂ ਇਹ ਕਹਿ ਲਓ ਵੀ ਜਿਹਨੇ ਕੁਛ ਕਰਨਾ, ਉਹ ਵਾਕਈ ਹੀ ਕੋਈ ਨਾ ਕੋਈ ਰਾਹ ਜ਼ਰੂਰ ਲੱਭ ਲੈਂਦਾ। ਆ ਦੇਖੋ ਤੁਸੀਂ ਕਿਵੇਂ ਫਸਲ ਲਾ ਕੇ ਤੇ ਪਾਣੀ ਪਾਈ ਜਾਂਦੇ ਆ। ਤਰਬੂਜ, ਖਰਬੂਜੇ, ਗੋਭੀ, ਗੰਨੇ, ਖੀਰੇ, ਛੱਲੀ, ਪਤਾ ਹੀ ਨਹੀਂ ਕਿਹੜੀ ਕਿਹੜੀ ਸਬਜ਼ੀ ਲਾਤੀ ਇਹਨਾਂ ਨੇ ਇੱਟਾਂ ਵਾਲੇ ਫਰਸ਼ ਦੇ ਵਿੱਚ, ਨਾਲੇ ਉਹ ਵੀ। ਇਹ ਵੈਸੇ ਵੀ ਉੱਦਾਂ ਵੀ ਖੇਤ ਦੇ ਵਿੱਚ ਇੱਕ ਇੱਕ ਫਸਲ ਨਹੀਂ ਲੈਂਦੇ, ਇੱਕ ਇੱਕ ਖੇਤ ਤੋਂ ਦੋ ਦੋ ਤਿੰਨ ਤਿੰਨ ਫਸਲਾਂ ਲੈਂਦੇ ਨੇ। ਆ ਦੇਖੋ ਤੁਸੀਂ, ਇਹਨਾਂ ਨੇ ਇੱਕ ਨਵੀਂ ਢੰਗ ਲੱਭਿਆ, ਜਿਹੜੇ ਆਪਣੇ ਪਪੀਤੇ ਹੁੰਦੇ ਆ, ਉਹਨਾਂ ਨੂੰ ਵਿੱਚੋਂ ਛਿੱਲ ਕੇ ਤੇ ਉਹਨਾਂ ਨੂੰ ਮੋੜ ਕੇ ਥੱਲੇ ਰੱਖ ਦਿੰਦੇ ਨੇ ਤੇ ਉਸੇ ਦੇ ਉੱਤੇ ਜਿਹੜੇ ਫਲ ਲੱਗਦੇ ਨੇ, ਉਹ ਕਹਿੰਦੇ ਫਲ ਵੀ ਵਧੀਆ ਲੱਗਦੇ ਨੇ ਤੇ ਉਹ ਨੀਵੇਂ ਵੀ ਹੁੰਦੇ ਨੇ। ਉਹ ਜਾਣੀ ਹਰੇ ਬੂਟੇ ਜਿਹੜੇ ਜਿਉਂਦੇ ਬੂਟੇ ਆ, ਉਹਨਾਂ ਦਾ ਹੀ ਡਿਜ਼ਾਈਨ ਬਣਾ ਦਿੰਦੇ ਆ, ਉਹਨਾਂ ਦੀ ਉਹ ਕੁਰਸੀ ਬਣਾ ਦਿੰਦੇ ਆ ਬੈਠਣ ਨੂੰ। ਆਹ ਜਪਾਨ ਦੇ ਇੱਕ ਪਿੰਡ ਦੀ ਵੀਡੀਓ ਆ। ਇਹ ਪਿੰਡ ਦੇ ਵਿੱਚੋਂ ਸਮਾਨ ਇਕੱਠਾ ਕਰਕੇ ਉਹਦੇ ਵਿੱਚੋਂ ਅਲੱਗ ਕੱਢ ਲੈਂਦੇ ਆ, ਪਲਾਸਟਿਕ ਨੂੰ ਅਲੱਗ, ਪੱਤੇ ਹੁੰਦੇ ਆ ਜਾਂ ਹੋਰ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਅਲੱਗ। ਫਿਰ ਉਹ ਪਿੰਡ ਦੇ ਵਿੱਚ ਇਹਨਾਂ ਨੇ ਥਾਂ ਥਾਂ ਦੇ ਉੱਤੇ ਥੱਲੇ ਖਾਦ ਬਣਾਉਣ ਵਾਸਤੇ ਇੱਕ ਜਗ੍ਹਾ ਬਣਾਈ ਹੋਈ ਆ ਤੇ ਉੱਦਾਂ ਘਰਾਂ ਦੇ ਬਾਹਰ ਇਹਨਾਂ ਨੇ ਪਲਾਸਟਿਕ ਵਾਲੇ ਅਲੱਗ ਰੱਖੇ ਹੋਏ ਨੇ। ਉੱਥੇ ਲੋਕ ਪਲਾਸਟਿਕ ਅੱਡ ਰੱਖ ਦਿੰਦੇ ਨੇ ਤੇ ਜਿਹੜੇ ਪੱਤੇ ਹੁੰਦੇ ਆ ਜਾਂ ਘਰ ਦੀ ਹੋਰ ਵੇਸਟੇਜ ਹੁੰਦੀ ਆ, ਰਸੋਈ ਦੀ ਵੇਸਟੇਜ ਹੁੰਦੀ ਆ, ਵਾਧੂ ਫੂਡ ਹੁੰਦਾ, ਖਾਣਾ ਹੁੰਦਾ, ਉਹਨੂੰ ਧਰਤੀ ਦੇ ਥੱਲੇ ਜਿਹੜਾ ਉਹ ਬਣਾਇਆ ਹੋਇਆ ਇਹਨਾਂ ਨੇ ਖੂਹ ਜਿਹਾ ਇੱਕ ਛੋਟਾ ਜਿਹਾ, ਉਹਦੇ ਵਿੱਚ ਰੱਖ ਦਿੰਦੇ ਨੇ। ਉਹ ਥੱਲੇ ਆਪਣੇ ਆਪ ਹੌਲੀ ਹੌਲੀ ਖਾਦ ਬਣੀ ਜਾਂਦੀ ਆ ਤੇ ਫਿਰ ਉਹ ਜਿਹੜੀ ਖਾਦ ਆ, ਉਹ ਇਹ ਪਿੰਡ ਲੈਵਲ ਦੇ ਵਿੱਚ ਯੂਜ਼ ਕਰਦੇ ਆ, ਵਰਤਦੇ ਨੇ ਉਹਨੂੰ। ਇੱਕ ਇੱਕ ਫਸਲ ਦੇ ਵਿੱਚ ਕਈ ਕਈ ਫਸਲਾਂ ਲਾ ਦਿੰਦੇ ਨੇ। ਜਾਣੀ ਇਹਨਾਂ ਦੀ ਖੇਤੀ ਕਰਨ ਦਾ ਢੰਗ ਵੀ ਕਮਾਲ ਆ ਤੇ ਘਰ ਦੇ ਵਿੱਚ ਵੀ ਜਿਹੜਾ ਕੁਛ ਚਾਹੁੰਦੇ ਆ, ਉਹੀ ਬੀਜ ਲੈਂਦੇ ਨੇ। ਅਸਲ ਦੇ ਵਿੱਚ ਅੱਜ ਪਤਾ ਲੱਗਿਆ ਵੀ ਇੱਟਾਂ ਵਾਲਾ ਜਿਹੜਾ ਫਰਸ਼ ਆ, ਵਾਕਈ ਕਮਾਲ ਹੁੰਦਾ। ਆਹ ਦੇਖੋ ਤੁਸੀਂ, ਕਿਸੇ ਨੇ ਘਰ ਦੇ ਬਾਹਰ ਜਿਹੜੇ ਡਰੰਮ ਹੁੰਦੇ ਨੇ ਨੀਲੇ, ਉਹਨਾਂ ਦੇ ਵਿੱਚ ਮਿੱਟੀ ਪਾ ਕੇ ਤੇ ਉਹਨਾਂ ਦੇ ਵਿੱਚ ਫੁੱਲਾਂ ਵਾਲੇ ਵੀ ਤੇ ਫਲਾਂ ਵਾਲੇ ਵੀ ਵੱਡੇ ਦਰਖਤ ਲਾਏ ਹੋਏ ਨੇ। ਤੇ ਇੱਕ ਦਰਖਤ ਨਹੀਂ ਹੈਗਾ, ਘੱਟੋ ਘੱਟ 20-22 ਦਰਖਤ ਲਾਏ ਹੋਏ ਨੇ।
ਤੇ ਆਪਾਂ ਕਿਉਂ ਨਹੀਂ ਲਾ ਸਕਦੇ ਆਪਾਂ ਆਪਣੇ ਘਰੇ ਜਾਂ ਆਪਾਂ ਆਪਣੀ ਛੱਤ ਦੇ ਉੱਤੇ? ਸਾਨੂੰ ਵੀ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ ਨੇ, ਕਿਉਂਕਿ ਜੇ ਅਸੀਂ ਪ੍ਰਕਿਰਤੀ ਦੇ ਨਾਲ ਪਿਆਰ ਕਰਦੇ ਹਾਂ ਤਾਂ ਪ੍ਰਕਿਰਤੀ ਸਾਨੂੰ ਵੀ ਵਾਪਸ ਪਿਆਰ ਕਰਦੀ ਆ। ਆਪਾਂ ਅੱਗੇ ਵੀ ਕਹਿੰਦੇ ਹੁੰਦੇ ਹਾਂ ਵੀ ਇਹ ਵੀ ਇੱਕ ਰਾਹ ਵਾ ਪਰਮਾਤਮਾ ਦੇ ਨਾਲ ਜੁੜਨ ਦਾ। ਜੇ ਤੁਸੀਂ ਡਿਪਰੈਸ਼ਨ ਦੇ ਵਿੱਚੋਂ, ਜੇ ਤੁਸੀਂ ਸਟਰੈਸ ਦੇ ਵਿੱਚੋਂ, ਜੇ ਤੁਹਾਨੂੰ ਨੀਂਦ ਨਹੀਂ ਆਉਂਦੀ ਰਾਤਾਂ ਨੂੰ, ਤਾਂ ਤੁਸੀਂ ਆਪਣੇ ਘਰਾਂ ਦੇ ਵਿੱਚ ਆ ਦੇਖੋ, ਬਾਈ ਨੇ ਛੱਤ ਦੇ ਉੱਤੇ ਹੀ ਪੂਰੀ ਬਾਗ ਹੀ ਲਾਤਾ, ਸਬਜ਼ੀ ਮੰਡੀ ਉਹ ਲਾਤੀ, ਹਰ ਤਰ੍ਹਾਂ ਦੀ ਸਬਜ਼ੀ ਲੱਗੀ ਹੋਈ ਹੈ ਛੱਤ ਦੇ ਉੱਤੇ। ਸੋ ਤੁਸੀਂ ਕਰਨ ਵਾਲੇ ਬਣੋ, ਮਿਹਨਤ ਕਰੋ, ਸਾਰਾ ਕੁਝ ਹੀ ਹੋ ਸਕਦਾ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਜ਼ਿੰਦਗੀ ਬਹੁਤ ਖੂਬਸੂਰਤ ਆ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।